tarntaran ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰੇ/ਮ ਸੰਬੰਧਾਂ ਦੇ ਚਲਦਿਆਂ ਘਰਵਾਲੀ ਨੇ ਜੀਜੇ ਨਾਲ ਮਿਲ ਕੇ ਪਤੀ ਦੀ ਹੱਤਿਆ ਕਰ ਦਿੱਤੀ। tarntaran ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ patti 'ਚੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਇੱਕ ਔਰਤ ਨੇ ਆਪਣੇ ਜੀਜੇ ਨਾਲ ਅਵੈਧ ਪ੍ਰੇ/ਮ ਸੰਬੰਧਾਂ ਦੇ ਚਲਦਿਆਂ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉੱਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਸਥਾਨਕ ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ। ਤੇ ਇਹ ਘਟਨਾ ਜ਼ਿਲ੍ਹਾ tarntaran ਦੇ ਪਿੰਡ ਸ਼ਹਿਰ patti ਦੀ ਦੱਸੀ ਜਾ ਰਹੀ ਹੈ, ਜਿੱਥੋਂ ਕਿ ਇਹ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਤਾਂ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਵੀ ਗੱਲਬਾਤ। ਤਾਂ ਇਸ ਨੂੰ ਲੈ ਕੇ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਵੀ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਗਈ ਹੈ।
ਹਾਂਜੀ, ਕੀ ਨਾਂ ਤੁਹਾਡਾ?
ਹਾਏ, ਰਾਜ ਕੌਰ ਭਾਜੀ ਮੇਰਾ ਨਾਮ।
ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ?
ਗੱਲਬਾਤ ਭਾਜੀ ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੋਈ, ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ, ਨਾਲ ਆ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਏ ਜੋ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ? ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਸੰਗਲ ਬਸਤੀ ਨੇ ਵਾਰਡ ਨੰਬਰ 1 ਚ ਭਾਜੀ।
ਹਾਂਜੀ।
ਹਾਏ, ਸਾਡਾ ਮੁੰਡਾ ਸ਼ੇਰ ਖਾ ਗਈ ਜੋ, ਸ਼ੇਰ ਮੁੰਡਾ ਹੀ, ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ? ਕਾਰਨ ਕੀ ਬਣਿਆ?
ਹਾਏ, ਕਾਰਨ ਕਿ ਜੇ 5 ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ, ਜੇਲ੍ਹ ਤੋਂ ਖਬਰਾਂ ਜਾਂਦੀਆਂ, ਉਹਦੇ ਯਾਰ ਬੇਲੀ ਦੱਸਦੇ ਹੀ ਤੇ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ ਚ ਘੁਮਾਉਂਦਾ ਸੀ ਉਹਨੂੰ, ਸ਼ਰੇਆਮ ਮਸਤੀ ਚ ਲਵਾਉਂਦਾ ਸੀ, ਗੱਡੀਆਂ ਚ ਘੁਮਾਉਂਦਾ ਸੀ।
ਕਾਰਨ ਕੀ ਸੀ?
ਬਾਬੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨੂੰ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ, ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਇਹ ਕੀ ਨਾਂ ਕੀ ਇਹਦਾ?
ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
5 ਮਹੀਨੇ ਹੋ ਗਏ ਦਿਓਰ ਆ ਮੇਰਾ, 5 ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ 5 ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ, ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿੰਮੂ ਆਪਦੇ ਜੀਜੇ ਦਾ ਖਹਿੜਾ ਛੱਡ ਦੇ, ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਭੈਣ ਭੈਣ ਵੀ ਰਲੀ ਇਹਦੀ ਵੱਡੀ ਹੱਥੀ, ਪਹਿਲਾਂ ਤੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ, ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੂ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ ਮੇਰੇ ਘਰ ਵਾਲੇ ਦੇ ਤੇ ਆਪਦੇ ਨਾਲ ਸੈਟਿੰਗ ਕਰ ਇਹਦੀ, ਇੱਕ 70,000 ਰੁਪਏ ਤਨਖਾਹ ਮੇਰੀ ਮਾਂ ਨੂੰ ਖਵਾ ਤੇ ਇਤਨਾ ਗੱਲਾਂ ਕਰਦੀ ਹੈ।
ਕਿੰਨੇ ਕੁ ਜਣੇ ਕਿੰਨੇ ਜਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਤੇ ਆਏ 5-7 ਜਣੇ, ਦੋ ਜਣੇ ਪਿਓ ਪੁੱਤ ਹੀ, ਗਰਲਾਲ ਤੇ ਗਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਹੀ, 3-4 ਜਣੇ ਹੋਰ ਨਾਲ, ਉਹਨਾਂ ਦਾ ਨੀ ਪਤਾ ਸਾਨੂੰ ਕੌਣ ਕੌਣ ਨੇ, ਉਹਨਾਂ ਦਾ ਨੀ ਪਤਾ।
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ?
ਤੇ ਘਰਪ੍ਰੀਤ ਸਿੰਘ ਆ,
ਇਹਨੂੰ ਜਿਹੜਾ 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 ਇਹਦਾ ਸਾਂਢੂ ਸੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਮ ਉਹਦਾ?
ਗਰਲਾਲ ਸਿੰਘ ਉਹਦਾ ਨਾਂ, ਉਹਦਾ ਮੁੰਡਾ ਵੀ ਆ, ਜੈਦੀਪ ਸਿੰਘ ਦੇ ਮੁੰਡੇ ਦਾ ਨਾਂ ਜੋ।
ਉਹਦਾ ਮੁੰਡੇ ਦਾ ਨਾਂ ਕੀ?
ਹੋਰ ਕਿਹੜੇ ਕਿਹੜੇ ਨਾਂ ਦੇ?
ਹਾਂ, ਇਹਦੇ ਨਾਲ ਸਕੇ ਭਰਾ ਦੋ ਆਏ ਵੱਢਣ, ਨਾਲ ਇੱਕ ਲਵਪ੍ਰੀਤ ਸਿੰਘ, ਗੁਰਪ੍ਰੀਤ ਸਿੰਘ।
ਪ੍ਰੀਤ, ਇੱਕ ਹਰਪ੍ਰੀਤ।
ਇਹਨਾਂ ਨੇ ਛੱਡਿਆ ਨੀ ਕੱਖ ਵੀ ਆਉਂਦਾ।
ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਮੰਗ ਤਾਂ ਇਹ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ, ਮੈਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦੇਣਾ ਉਹ ਵੀ ਮੈਨੂੰ ਥੋੜੀ ਲੱਗੂਗੀ।
ਜਾਂ ਹੋਵੇ ਸਾਰੀ ਫੈਮਿਲੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ ਸਾਰਿਆਂ ਨੂੰ ਪਤਾ।
ਫਾਂਸੀ ਦੀ ਵੀ ਇਹਨਾਂ ਨੂੰ ਸਜ਼ਾ ਜੋ ਵੀ ਮੈਨੂੰ ਥੋੜੀ ਲੱਗਦੀ ਜੋ। ਸਾਡਾ ਮੁੰਡਾ ਸ਼ੇਰ ਜਿੱਡਾ ਲੈ ਕੇ ਬਹਿ ਗਏ ਜੋ।
ਤੁਹਾਡਾ?
ਸੁੱਖ।
ਕਿੱਥੋਂ ਦੇ ਰਹਿਣ ਵਾਲੇ ਜੋ?
ਪੜਿੰਗੜੀ ਦੇ।
ਕੀ ਲੱਗਦੇ ਤੁਸੀਂ ਇਹਦੇ ਜਿਹੜਾ ਮ੍ਰਿਤਕ?
ਸਿਸਟਰ।
ਕੀ ਗੱਲ ਹੋਈ ਜਿਹੜਾ ਇਹਨਾਂ ਦਾ ਜਿਹੜਾ ਅੱਜ ਮੌਤ ਹੋਈ?
ਸਰ, ਇਹੋ ਗੱਲ ਹੋਈ ਸੀ, ਉਹਦੇ ਨਾਲੋਂ ਆਪਣੇ ਜੀਜੇ ਦੇ ਨਾਲ ਮਾੜੀ ਸੀ, ਉਹਦੇ ਨਾਲੋਂ ਡੱਕਦਾ ਸੀ, ਕਹਿੰਦੀ ਸੀ ਮੈਂ ਨਹੀਂ ਹਟਣਾ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ। ਫਿਰ ਫੋਨ ਤੇ ਵੀ ਇਹਨੂੰ ਧਮਕੀਆਂ ਦਿੰਦੀ ਰਹੀ। ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ, ਕਹਿੰਦੀ ਨਹੀਂ ਮੈਂ ਨਹੀਂ ਆਉਣਾ, ਆਂਦੀ ਮੈਂ ਹੁਣ ਦੂਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ। ਸਰ ਦੂਜਾ।
ਸਿੰਘ ਜੀ।
ਹਾਂਜੀ, ਕੀ ਨਾਂ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਭਰਾ ਨਾਲ?
ਭਰਾ ਮੇਰੇ ਨੂੰ ਉਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਸਾਡੇ ਨੂੰ ਪੈਸੇ ਮਿਲੇ ਰਿਟਾਇਰਮੈਂਟ ਦੇ ਤੇ ਉਹ ਤੇ ਸਾਢੇ ਸਾਢੇ ਤਿੰਨ ਤਿੰਨ ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਨਾਲ
ਹਾਂ।
2 ਮਹੀਨੇ ਹੋ ਗਏ ਭੱਜੀ।
2 ਮਹੀਨੇ ਹੋ ਗਏ ਭੱਜੀ ਨੂੰ ਜੀ। ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਉਹਨੇ ਤਰਲਾ ਮਿੰਨਤਾਂ ਲਈਆਂ ਤੇ ਫੇਰ ਵੀ ਕਿਸੇ ਕੋਲ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ 'ਚ ਕਹਿੰਦਾ ਰਿਹਾ ਤੇ ਮੇਰਾ ਘਰ ਮਿਲ ਕੇ ਘਰ ਦੀ ਨੂੰ ਘਰ ਦੇ ਵਸਾਉਣ ਦੀ ਘਰ ਵਸਾ ਦਿਓ ਜੀ।
ਤਾਂ ਦੀ ਵੀ ਪੰਚਾਇਤ 'ਚ ਗੱਲ ਹੋਈ।
ਤੇ ਪੈਸਿਆਂ ਦੀ ਪੰਚਾਇਤ 'ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਉਹਦੇ ਡੱਕਦਾ ਸੀ ਜੀ ਉਹਨੂੰ।
ਅੱਛਾ, ਤੇ ਇਸੇ ਕਰਕੇ ਜਿਹੜਾ ਉਹ ਸੱਟਾਂ ਫੁੱਟ ਲੱਗੀਆਂ?
ਹਾਂਜੀ, ਉਹਦੇ ਗੁਰਲਾਲ ਸਿੰਘ ਵੀ ਉਹਦੇ ਜੀਜੇ ਦਾ ਨਾਂ ਜੀ, ਜੈਦੀਪ ਸਿੰਘ ਵੀ ਉਹਦੇ ਮੁੰਡੇ ਦਾ ਨਾਂ, ਲਵਪ੍ਰੀਤ ਸਿੰਘ ਉਹਦੇ ਸਾਲੇ ਦਾ ਨਾਂ ਜੀ, ਹਰਪ੍ਰੀਤ ਸਿੰਘ ਵੀ ਉਹਦੇ ਸਾਲੇ ਦਾ ਨਾਂ ਜੀ।
ਹਾਂ। ਅੱਛਾ। ਹਾਂ।
ਸਿੰਧੂ ਨੇ ਪਿੱਛੋਂ ਆ ਕੇ ਲਲਕਾਰਾ ਮਾਰਿਆ ਜੀ, ਮਨਦੀਪ ਕੌਰ ਜੀ ਲਲਕਾਰਾ ਮਾਰਿਆ, ਫੜ ਲੋ ਸ਼ੇਰਾ, ਇਹੋ ਜਿਹੀ ਜਾਨ ਨਾ ਦੇਈ। ਉਹਦੇ ਦਾਤਰਾਂ ਤੇ ਹਮਲਾ ਕਰਦਾ ਸਿਰ ਤੇ ਜੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਤਾ ਜੀ। ਉਹਨਾਂ ਪੂਰਾ ਪਲਾਨ ਬਣਾ ਕੇ ਆਏ ਜੀ, ਜਾਨੋਂ ਮਾਰਨ ਦੇ ਮੁਕਾਤਾ ਜੀ।
ਦਰਖਾਸਤ ਦਿੱਤੀ ਹੈ? ਕੋਈ ਕਾਰਵਾਈ ਹੋਈ ਹੁਣ ਕਾਨੂੰਨ ਵੱਲੋਂ,
ਦਰਖਾਸਤ ਦਿੱਤੀ ਆ ਗਈ।
ਹਾਲੇ ਤੱਕ ਕੋਈ ਨਹੀਂ ਆਈ,
ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ?
ਹਾਂ, ਕੋਈ ਨਹੀਂ ਹੋਈ।
ਕੋਈ ਨਹੀਂ
ਹਾਂਜੀ, ਬੰਦੇ ਫੜੇ ਨਹੀਂ ਗਏ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੈ ਜੀ ਭਾਈ ਤੇ ਉਹਨੂੰ ਜਿੰਨੇ ਅਸੀਂ ਬੇਨਤੀ ਸਾਡੀ ਇਹ ਆ ਤੇ ਸਾਡੀ ਵੱਧ ਤੋਂ ਵੱਧ ਮਿਹਨਤ ਇਹ ਆ ਵੀ ਕਿ ਹਾਂਜੀ ਮਿਲਣਾ ਚਾਹੀਦਾ ਜੀ।
ਫਾਂਸੀ ਦੀ ਸਜ਼ਾ ਇਨਸਾਫ਼।
ਹਾਂਜੀ।